ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ, ਪਾਤਸ਼ਾਹ ਸੁਣ ਕੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਤੇਗ ਤੇਗ ਫਤਿਹ, ਤੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ। ਅੱਜ ਸਾਰੇ ਵੀਰਾਂ ਨੂੰ, ਸਾਰੇ ਗੁਰਸਿੱਖਾਂ ਨੂੰ, ਸਭ ਨਿਹੰਗ ਸਿੰਘ ਫੌਜਾਂ ਨੂੰ ਤੇ ਸਭ ਨਗਰ ਨਿਵਾਸੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੇ ਆਂ ਭਾਈ, ਅੱਜ ਗੌਰ ਨਾਲ। ਗੁਰਦੁਆਰਾ ਟੱਕਰਸਰ ਸਾਹਿਬ ਛਾਉਣੀ ਨਿਹੰਗ ਸਿੰਘਾਂ ਦੀ ਰਾਏਕੋਟ ਤੋਂ ਬਰਨਾਲਾ ਜੀਟੀ ਰੋਡ ਦੇ ਉੱਪਰ ਸਥਿਤ ਹੈ। ਉੱਥੋਂ ਦੇ ਸੇਵਾਦਾਰ ਹੁੰਦਿਆਂ ਤੇ ਜੀ ਪੰਥ ਦੇ ਇੱਕ ਨਿਮਾਣੇ ਜਿਹੇ ਸਿੱਖ ਹੁੰਦਿਆਂ ਤੇ ਬੇਨਤੀ ਕਰਨ ਲੱਗੇ ਹਾਂ ਵੀਰਾਂ ਦੇ ਚਰਨਾਂ ਦੇ ਵਿੱਚ ਕਿ ਭੈਣਾਂ ਦੇ ਅਤੇ ਜਥੇਦਾਰਾਂ ਮਹਾਂਪੁਰਖਾਂ ਦੇ, ਸਾਰੇ ਭੈਣ ਭਰਾਵਾਂ ਦੇ, ਗੁਰੂ ਖਾਲਸੇ ਤੇ ਗੁਰੂ ਨਾਨਕ ਲੇਵਾ ਤੇ ਸਿੱਖ ਸੰਗਤਾਂ ਹਨ, ਸਭ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗੇ ਆ। ਉਹ ਬੇਨਤੀ ਗੌਰ ਨਾਲ ਸੁਣਿਓ। ਇਹ ਅਸਥਾਨ ਤੇ ਜਿੱਥੇ ਬੈਠੇ ਆ, ਇਹ 35,000 ਸਿੰਘ ਸਿੰਘਣੀਆਂ ਨੇ ਸ਼ਹੀਦੀ ਪਾਈ ਹੈ ਇਸ ਅਸਥਾਨ ਦੇ ਉੱਤੇ, ਇਹ ਜਗ੍ਹਾ ਧਰਤੀ ਦੇ ਉੱਪਰ, ਇਸ ਧਰਤੀ ਤੇ ਖਾਸ ਕਰਕੇ। ਇਹ ਰਾਏਕੋਟ ਦੀ ਧਰਤੀ ਹੈ ਜਿੱਥੇ ਮਹਾਰਾਜ ਨੇ ਜ਼ੁਲਮ ਦੀ ਜੜ੍ਹ ਪੁੱਟੀ ਆ ਤੀਰ ਦੇ ਨਾਲ। ਨਾਲ ਹੀ ਲੰਮਾ ਜੱਟਪੁਰਾ, ਉੱਥੇ ਪੱਟੀ ਗਈ ਆ, ਪਰ ਚਲੋ ਅੱਜ ਦੇ ਇਤਿਹਾਸ ਦੇ ਵਿੱਚ ਕਹਿੰਦੇ ਵੀ ਇੱਥੇ ਪੱਟੀ ਗਈ ਆ। ਸੱਤ ਬਚਨ। ਤੇ ਇਸੇ ਹੀ ਧਰਤੀ ਦੇ ਉੱਤੇ ਉਹਨਾਂ ਸ਼ਹੀਦ ਸਿੰਘਾਂ ਦੀ ਅਤੇ ਉਹਨਾਂ ਤੋਂ ਵਰਸਾਏ ਹੋਏ ਸੰਤ ਮਹਾਂਪੁਰਖ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਦੇ ਨਿਮਿਤ ਬਰਸੀ ਮਨਾਈ ਜਾ ਰਹੀ ਹੈ। ਉਸ ਬਰਸੀ ਦੇ ਸਬੰਧ ਵਿੱਚ ਬੇਨਤੀ ਕਰਦੇ ਹਾਂ ਵੀ ਸਾਰੇ ਵੀਰ ਅਤੇ ਭੈਣ ਭਾਈ 26 ਤਰੀਕ ਦਿਨ ਐਤਵਾਰ ਨੂੰ, ਆ 26 ਮਈ, 26 ਮਈ ਦਿਨ ਐਤਵਾਰ ਨੂੰ ਇੱਥੇ ਭੋਗ ਹਨ ਤੇ ਸਭ ਸਿੱਖ ਸੰਗਤਾਂ ਨੇ ਦਰਸ਼ਨ ਦੀਦਾਰੇ ਦੇਣੇ ਹਨ ਭੈਣ ਭਰਾਵਾਂ ਨੇ। ਜਿੱਥੋਂ ਤੱਕ ਮੈਂ ਆਪ ਨਹੀਂ ਜਾ ਸਕਦਾ, ਇਸ ਆਵਾਜ਼ ਨੂੰ ਮੇਰੇ ਵੀਰ ਪਹੁੰਚਾ ਕੇ ਮੇਰੀ ਬੇਨਤੀ ਪ੍ਰਵਾਨ ਕਰਾ ਦਿਓ। ਅਤੇ ਇਹ ਧਰਤੀ ਦੇ ਉੱਤੇ ਗੁਰਦੁਆਰਾ ਟੱਕਰਸਰ ਸਾਹਿਬ ਇਹ ਉਦੋਂ ਬਣਿਆ ਕਿ ਜਦੋਂ 13 ਸਰੂਪ, ਆਪਾਂ ਭੁੱਲ ਜਾਂਦੇ ਆ ਨਾ, ਭੁੱਲਣ ਵਾਲੇ ਹੁਣ ਤਾਂ 15 ਤੋਂ ਹੀ ਕਹੀ ਜਾਂਦੇ ਨੇ, ਪਰ ਇਹ 2001 ਦੇ ਵਿੱਚ ਭਨਿਆਰਾਂ ਵਾਲਾ ਸਾਧ ਜਿਹੜਾ ਸੀ, ਬਈ ਕੱਚੀ ਪਹਾੜੀ ਵਾਲਾ, ਕੱਚੀ ਪਹਾੜੀ ਵਾਲਾ ਸਾਧ, ਉਹ ਜਿਹੜਾ ਇਹਨਾਂ ਆਪਣੇ ਵੱਡੇ ਲੀਡਰਾਂ ਦੇ ਥਾਪੇ ਹੋਏ ਉਹ ਏਜੰਟ ਸਨ, ਕੁਛ ਵੀ ਤੁਸੀਂ ਲਾ ਲਓ, ਉਹ ਵਰਸਾਏ ਹੋਏ ਸਨ, ਉਹਨਾਂ ਦਾ ਡੇਰਾਵਾਦ ਸੀ ਇੱਥੇ। ਤੇ ਇਹ ਜਗ੍ਹਾ ਉਹਨੂੰ ਥੋੜ੍ਹੀ ਜਿਹੀ ਦਾਨ ਕੀਤੀ ਸੀ। ਜਦੋਂ ਉਹਨੇ 13 ਸਰੂਪ ਅਗਨ ਭੇਟ ਕਰਕੇ ਵੀ ਆਪਣਾ ਗ੍ਰੰਥ ਰਚਿਆ ਸੀ ਭਵ ਸਾਗਰ, ਉਹਦਾ ਨਾਂ ਭਵ ਸਾਗਰ ਰੱਖਿਆ ਗਿਆ ਸੀਗਾ। ਵੀ ਇਹ ਜਿਹੜੀਆਂ ਇਹ ਕਾਪੀਆਂ ਨੇ, ਛੋਟੀਆਂ ਛੋਟੀਆਂ ਗ੍ਰੰਥ ਨੇ ਨਿੱਕੇ ਨਿੱਕੇ, ਇਹ ਤਾਂ ਕੁਛ ਵੀ ਨਹੀਂ। ਆਹ ਵੱਡਾ ਭਵ ਸਾਗਰ ਆ, ਉਹ ਕਹਿੰਦਾ ਸੀਗਾ, ਆਹ ਮੰਜੇ ਜਿੱਡਾ ਬਣਾਇਆ ਸੀਗਾ, ਉਹਨੂੰ ਦੋ ਜਣੇ ਖੋਲ੍ਹਦੇ ਸੀ, ਦੋ ਜਣੇ ਬੰਦ ਕਰਦੇ ਸੀ। ਉਹਦਾ ਨਾਂ ਰੱਖਿਆ ਸੀ ਭਵ ਸਾਗਰ ਉਹਨੇ, ਵੀ ਇਹਨੂੰ ਜਿਹੜਾ ਪੜ੍ਹੂਗਾ ਭਵ ਸਾਗਰ ਤੋਂ ਪਾਰ ਹੋ ਜਾਊਗਾ। ਇਸ ਕਰਕੇ ਉਹਨੇ 13 ਸਰੂਪ ਮਹਾਰਾਜ ਦੀ ਅਗਨ ਭੇਟ ਕੀਤੇ ਇਸ ਧਰਤੀ ਤੇ। ਜਦੋਂ ਉਹਨੇ ਅਗਨ ਭੇਟ ਕੀਤੇ, ਆਹ ਇਲਾਕੇ ਦੀਆਂ ਸਿੱਖ ਸੰਗਤਾਂ ਰਾਏਕੋਟ ਅਤੇ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਬਠਿੰਡਾ, ਲੁਧਿਆਣਾ ਸਾਰਾ ਇੱਕ ਪੈ ਜਾਂਦਾ। ਸਰ ਵਿਚਾਰ ਕੀਤੀ ਵੀ ਇਹ ਉਹਦਾ ਡੇਰਾ ਅਜੇ ਬਣਦਾ ਹੀ ਸੀ, ਇਹ ਬਣਿਆ ਨਹੀਂ ਸੀ, ਤੇ ਜਗ੍ਹਾ ਹੀ ਦਾਨ ਹੋਈ ਸੀਗੀ ਵੀ ਇਹ ਜੜ੍ਹ ਲਾਉਂਦਾ ਵਾ ਤੇ ਇਹਨੂੰ, ਤੇ ਫਿਰ ਜਦੋਂ ਉਹ ਰੌਲਾ ਇਹਦੇ ਕੋਲੋਂ, ਸਾਧ ਕੋਲੋਂ 13 ਸਰੂਪ ਗੁਰੂ ਮਹਾਰਾਜ ਦੇ ਉਹਨੇ ਅਗਨ ਭੇਟ ਕਰ ਦਿੱਤੇ। ਉਹ ਅਗਨ ਭੇਟ ਕਰਨ ਦੇ ਬਾਵਜੂਦ ਫਿਰ ਸਾਰੀਆਂ ਸਿੱਖ ਸੰਗਤਾਂ ਰੋਹ ਚ ਆਈਆਂ, ਗੁੱਸੇ ਚ ਆਈਆਂ ਵੀ ਇੱਥੇ ਹੁਣ ਜਿਹੜਾ ਵੀ ਹੈਗਾ ਉਹਨੂੰ ਫੜ ਕੇ ਜਿੰਨੀ ਵੀ ਸਜ਼ਾ ਦਿੱਤੀ ਜਾਂਦੀ ਹੈ ਥੋੜ੍ਹੀ ਆ। ਵੀ ਉਸ ਦਾਸਾਂ ਨੇ ਕਬੂਲ ਕਰਕੇ ਅੱਗੇ ਲੱਗ ਕੇ ਆਏ ਵੀ ਚਲੋ ਜਿਹੜਾ ਵੀਰਾਂ ਦਾ ਆਰਡਰ ਆ, ਹੁਕਮ ਹੈ, ਆਪਾਂ ਸਿਰ ਮੱਥੇ ਮੰਨਣਾ। ਆ ਕੇ ਤੇ ਇੱਥੋਂ ਸਾਰੀਆਂ ਸਿੱਖ ਸੰਗਤਾਂ ਨਾਲ ਸਨ, ਕੋਈ ਇੱਕ ਨਹੀਂ, ਦੋ ਨਹੀਂ, ਕੋਈ ਨਾਂ ਨਹੀਂ ਗਿਣਿਆ ਜਾਂਦਾ ਉਸ ਟਾਈਮ ਦੇ ਉੱਤੇ। ਇੰਨੀ ਸਿੱਖ ਸੰਗਤਾਂ ਪਿੰਡ ਦੀਆਂ ਨੂੰ ਯਾਦ ਹੈ 2001 ਦੇ ਵਿੱਚ, ਇਹ 2001 ਦਾ ਬਚਨ ਹੈ, ਜਦੋਂ 13 ਸਰੂਪ ਉਹਨੇ ਅਗਨ ਭੇਟ ਕੀਤੇ ਆ, ਉਹਦੇ ਵੋਹ ਦੇ ਵਿੱਚ ਸਿੱਖ ਸੰਗਤਾਂ ਨੇ ਹੁਕਮ ਛੱਡਿਆ ਕਿ ਬਾਬਾ ਜੀ, ਅੱਜ ਤਾਂ ਆਪਾਂ ਇਹਨਾਂ ਨੂੰ ਭਜਾ ਲਿਆ, ਅੱਜ ਤਾਂ ਇਹ ਭੱਜ ਗਏ, ਇਹ ਕੱਲ੍ਹ ਨੂੰ ਫੇਰ ਆ ਕੇ ਬਹਿ ਜਾਣਗੇ ਇੱਥੇ, ਵੀ ਇਹਨਾਂ ਦੇ ਨਾਂ ਰਜਿਸਟਰੀ ਆ। ਰਜਿਸਟਰੀ ਹੋਣ ਦੇ ਕਾਰਨ ਇਹਨਾਂ ਨੇ ਕੱਲ੍ਹ ਨੂੰ ਫੇਰ ਪ੍ਰਸ਼ਾਸਨ ਦੇ ਕਰਕੇ ਕਿਵੇਂ ਵੀ ਆ ਤੇ ਫੇਰ ਕਾਬਜ਼ ਹੋ ਜਾਣਗੇ, ਵੀ ਆਪਾਂ ਇਹਨਾਂ ਨੂੰ ਬਹਿਣ ਨਹੀਂ ਦੇਣਾ। ਤੇ ਇਹ ਆਪਣੇ ਮੱਥੇ ਲੱਗਣਗੇ, ਇੱਥੇ ਕਲੰਕ ਬੀਜਿਆ ਜਾਊਗਾ। ਵੀ ਇਹ ਕਲੰਕ ਨੂੰ ਧੋਣ ਵਾਸਤੇ, ਇਹਦੀ ਰਾਖੀ ਕਰਨ ਵਾਸਤੇ ਤੇ ਇੱਥੇ ਤੁਸੀਂ ਆਪਣਾ ਪਹਿਰਾ ਲਾਓ। ਤੇ ਇੱਥੇ ਪਹਿਰਾ ਲਾਓ ਵੀ ਅਸੀਂ ਸਾਰੀਆਂ ਸਿੱਖ ਸੰਗਤਾਂ, ਸਭ ਨਗਰ ਤੁਹਾਡੇ ਨਾਲ ਆ।
ਤੇ ਇਹ ਬੇਨਤਾ ਜਦੋਂ ਹੁਕਮ ਖਾਲਸੇ ਨੂੰ ਕੀਤਾ ਤੇ ਫੌਜਾਂ ਨੇ ਝੋਲੀ ਅੱਡ ਲਈ ਵੀ ਮਹਾਰਾਜ, ਜਿਹੜਾ ਤੁਹਾਡਾ ਹੁਕਮ ਹੈ, ਜਿਹੜਾ ਤੁਹਾਡਾ ਬਚਨ ਹੈ, ਉਹ ਸਿਰ ਮੱਥੇ ਪ੍ਰਵਾਨ ਹੈ। ਖਾਲਸੇ ਨੇ ਸਿਰ ਦੇ ਉੱਤੇ ਆਪਣੇ ਮੌਤ ਦੇ ਸਿਹਰੇ ਬੰਨ੍ਹਣ ਨੂੰ ਤੇ ਤਿਆਰ ਬਰ ਤਿਆਰ ਹੋ ਗਏ। ਉਹਨਾਂ ਦੇ ਕਹਿਣ ਦੇ ਉੱਤੇ ਫਿਰ ਇੱਥੇ ਨਿਸ਼ਾਨ ਸਾਹਿਬ ਲਾ ਦਿੱਤੇ ਗਏ। ਫਿਰ ਸਿੱਖ ਸੰਗਤਾਂ ਨੇ ਲਿਖ ਕੇ ਦਿੱਤਾ ਵੀ ਤੁਸੀਂ ਇੱਥੇ ਬੈਠੋ, ਡਿਊਟੀ ਕਰਨੀ ਹੈ। ਅੱਜ ਉਸੇ ਸਥਾਨ ਦੇ ਉੱਪਰ ਇਹ ਸ਼ਹੀਦ ਸਿੰਘਾਂ ਦੀ ਬਰਸੀ ਮਨਾਉਣ ਦਾ ਯਤਨ ਕਰ ਰਹੇ ਹਾਂ। ਆਪ ਜੀ ਦੀ ਸਾਨੂੰ ਪਿਆਰ ਦੀ ਲੋੜ ਹੈ, ਆਪ ਜੀ ਦੇ ਸਾਨੂੰ ਦਰਸ਼ਨ ਦਿਦਾਰਿਆਂ ਦੀ ਲੋੜ ਹੈ। ਇਹ ਸਥਾਨ ਤੁਹਾਡਾ ਵਾ, ਜੋ ਕੀਤਾ ਵਾ ਇਹ ਆਪ ਜੀ ਦੀ ਕਰਾਮਾਤ ਹੈ। ਇਹ ਸਿੱਖ ਸੰਗਤਾਂ ਦੇ ਵਿੱਚ ਰੱਬ ਵਿਚਰਦਾ, ਰੱਬ ਹੈਗਾ, ਅਸੀਂ ਦੇਖਿਆ ਹੋਇਆ। ਪਰ ਹੁਣ ਜੋ ਅੱਗੇ ਬਚਨ ਕਰਨਾ ਚਾਹੁੰਦੇ ਆ ਵੀ ਹੁਣ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਇਸ ਦੇ ਮੁਖੀ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਸੋਢੀ ਸਨ। ਇਹ ਜਥੇਬੰਦੀ ਜਦੋਂ ਤੋਂ ਤੇ ਸਟਾਰਟਿੰਗ ਕੀਤੀ ਗਈ, ਜਦੋਂ ਤੋਂ ਇਹਦੀਆਂ ਜੜ੍ਹਾਂ ਬੰਨ੍ਹੀਆਂ, ਉਦੋਂ ਤੋਂ ਦਾਸ ਨੇ ਸਟਾਰਟਿੰਗ ਤੋਂ ਸੇਵਾ ਇਹਨਾਂ ਹੱਥਾਂ ਨਾਲ, ਇਸ ਤੇ ਦਿਲ ਦੇ ਨਾਲ ਲਈ ਆ। ਜੇ ਪਹਿਲਾ ਨਿਸ਼ਾਨ ਦਲ ਦਾ ਲੈ ਕੇ ਚੱਕਰਵਰਤੀ ਦਲ ਕੀਤਾ, ਉਸ ਟਾਈਮ ਦੇ ਉੱਤੇ ਪੰਜ ਸਿੰਘ ਅਸੀਂ ਸਾਂ, ਉਹਨਾਂ ਦਾ ਜਥੇਦਾਰੀ ਖਾਲਸਾ ਤੇ ਜਥੇਦਾਰ ਕੁਲਵੰਤ ਸਿੰਘ ਨੇ ਕੀਤੀ। ਤੇ ਜਦੋਂ ਇਹਦਾ ਦਫ਼ਤਰ ਦਾ ਕੰਮ, ਜੋ ਲਾਇਸੈਂਸ ਬਣਾਉਣ ਦਾ ਕੰਮ, ਕੋਈ ਅੰਮ੍ਰਿਤ ਛਕਾਉਣ ਦਾ ਕੰਮ, ਕੋਈ ਵੀ ਜ਼ਿੰਮੇਵਾਰੀ ਵੱਡੀ ਤੋਂ ਵੱਡੀ ਹੁੰਦੀ, ਉਹ ਬਾਬਾ ਜੀ ਦੇ ਨਾਲ ਡਰਾਈਵਰ ਵੀ ਸਾਂ ਤੇ ਗਨਮੈਨ ਵੀ ਸੀ। ਮੈਂ ਤਾਂ ਲੜਕਾ ਹੋਣ ਕਰਕੇ, ਬੱਚਾ ਹੋਣ ਕਰਕੇ ਸੇਵਾਦਾਰ ਪੂਰੀ ਨਿਭਾਈ। ਹੁਣ ਉਹ ਸੇਵਾ ਦੇ ਪਰਥਾਏ, ਉਹ ਜਥੇਬੰਦੀ ਅਣਧੜਕ ਸੂਰਮੇ ਤੇ ਯੋਧੇ ਨੂੰ ਬੇਨਤਾ ਵੀ ਸਾਰੇ ਰਲ ਮਿਲ ਕੇ ਉਹਨਾਂ ਦੀ ਬਰਸੀ ਆ ਬਜ਼ੁਰਗਾਂ ਦੀ, ਤੇ ਸਾਰੇ ਦਰਸ਼ਨ ਦਿਦਾਰੇ ਦਿਓ ਤੇ ਮਹਾਰਾਜ ਚੜ੍ਹਦੀ ਕਲਾ ਕਰੇ ਤੇ ਤੁਹਾਡੀ ਸੇਵਾ ਦੀ ਭਾਈ ਲੋੜ ਆ। ਸਾਰੀਆਂ ਸਿੱਖ ਸੰਗਤਾਂ, ਨਗਰ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਤੇ ਗੁਰੂ ਕੇ ਲੰਗਰ ਚੱਲਦੇ ਰਹਿਣ। ਸ਼ਹੀਦਾਂ ਦੇ ਦਿਨ ਤੇ ਅੱਗੇ ਆ ਚੁੱਕੇ ਹਨ। ਤੇ ਵੇਖੋ, ਗੁਰੂ ਅਰਜਨ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ ਤੇ ਪੰਚਮ ਪਾਤਸ਼ਾਹ ਨੇ ਜ਼ੁਲਮ ਦੇ ਨਾਲ ਖਹਿ ਕੇ ਆਪਣਾ ਸਬਰ ਉਹ ਜ਼ਾਲਮਾਂ ਨੂੰ ਦਿਖਾਇਆ ਵੀ ਸਾਡਾ ਸਬਰ ਕਿੰਨਾ, ਅਸੀਂ ਠੰਡੇ ਕਿੰਨੇ ਆ, ਅਸੀਂ ਅੱਗ ਤੇ ਰਹਿ ਕੇ ਵੀ ਪਾਣੀ ਵਾਂਗੂ ਠਰਦੇ ਹੀ ਰਹਿੰਦੇ ਆ। ਇਹ ਸਤਿਗੁਰਾਂ ਨੇ ਸਬਕ ਸਿਖਾਇਆ ਵੀ ਸਾਡਾ ਸਬਰ, ਸਾਡਾ ਤੇ ਪਰਖਣਾ, ਇਹਦੇ ਵਿੱਚ ਤੂੰ ਆਪ ਡੋਲ ਜਾਏਗਾ, ਪਰ ਇਹ ਸਤਿਗੁਰ ਦਾ ਜੋ ਹੁਕਮ ਹੈ, ਉਹ ਉਹਦੇ ਸੇਵਕ, ਉਹਦੇ ਭਗਤ ਹੀ ਕਰਕੇ ਦਿਖਾ ਸਕਦੇ ਨੇ। ਤੇ ਦਿਖਾਇਆ ਵੀ ਹੈ, ਜਿਵੇਂ ਭਾਈ ਮਤੀ ਦਾਸ ਜੀ ਨੇ, ਭਾਈ ਸਤੀ ਦਾਸ ਜੀ ਨੇ। ਇਹ ਗੁਰਸਿੱਖੀ ਦਾ ਜਾਣੀ ਕਿ ਬੀਜ ਬਹੁਤ ਡੂੰਘਾ ਸਤਿਗੁਰਾਂ ਨੇ ਬੀਜਿਆ ਹੈ। ਇਸ ਬੀਜ ਦਾ ਜੋ ਹੈ, ਇਹਦਾ ਗਲਤ ਇਸਤੇਮਾਲ ਕਰਨ ਵਾਲੇ ਅੱਜ ਕੱਲ੍ਹ ਬਹੁਤ ਦੁਨੀਆ ਦੋ ਨੰਬਰਾਂ ਦੀ ਕਰਨ ਕਰਕੇ ਬਹੁਤ ਇਸ ਬਾਣੀ ਦੀ ਦੁਰਦਸ਼ਾ ਕੀਤੀ ਜਾ ਰਹੀ ਹੈ ਅਤੇ ਬਾਣੇ ਦੀ ਕੀਤੀ ਜਾ ਰਹੀ ਹੈ। ਤੇ ਭਾਈ ਸੰਭਲੋ ਤੇ ਮਹਾਰਾਜ ਕਿਰਪਾ ਕਰੇ, ਅਸੀਂ ਤੁਹਾਡੇ ਨਾਲ ਆ। ਹੁਣ ਉਮਰ ਦੇ ਲਿਹਾਜ਼ ਨਾਲ ਭੱਜਿਆ ਭੁੱਜਿਆ ਨਹੀਂ ਜਾਂਦਾ ਇੰਨਾ। ਹੁਣ ਤੋਰੇ ਫੇਰੇ ਦਾ ਕੰਮ ਆ। ਹੁਣ ਜਿਹੜਾ ਇੱਥੇ ਬੈਠ ਕੇ ਸਾਨੂੰ ਕੋਈ ਬਚਨ ਆ ਤੇ ਸਾਨੂੰ ਦਰਸ਼ਨ ਦਿਦਾਰੇ ਦਿਓ ਤੇ ਇੱਥੋਂ ਦੀ ਸੇਵਾ ਚੱਲ ਰਹੀ ਆ, ਉਹ ਸੇਵਾ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ। ਤੇ ਸਾਰੀਆਂ ਵੀਰਾਂ ਦੇ, ਭੈਣਾਂ ਦੇ ਦੱਸਦੇ ਆ ਵੀ ਅੱਗੇ ਕੋਈ ਬਚਨ ਫਿਰ ਕਰਾਂਗੇ ਆਪ ਜੀ ਦੇ, ਤੇ ਵੀ ਆਇਆਂ ਨਾਲ ਮੀਟਿੰਗ ਵੀ ਆ ਖਾਲਸੇ ਦੀ ਉਦਣ, ਵੀ ਆਪ ਦਰਸ਼ਨ ਦਿਦਾਰੇ ਦਿਓ। ਇਸ ਕੰਮ ਦੇ ਇਸ਼ਤਿਹਾਰ ਛਪੇ ਹਨ, ਇਸ਼ਤਿਹਾਰ ਦਿਖਾਈ, ਨੇੜੇ ਕਰਕੇ, ਅੱਗੇ ਕਰਕੇ ਇਸ਼ਤਿਹਾਰ ਦਿਖਾਇਆ ਜਾਵੇ। ਤੇ ਇਹ ਬਾਬਾ ਬਲਕਾਰ ਸਿੰਘ ਜੀ ਹਨ, ਇਹਨਾਂ ਦਾ ਜੋ ਹੈ 10ਵੀਂ ਬਰਸੀ ਤੇ ਜਥੇਦਾਰ ਬਾਬਾ ਬਲਕਾਰ ਸਿੰਘ ਜੀ। ਸਾਰੇ ਰੰਗਰੇਟਾ ਦਲਾਂ ਦੇ ਸੀਨੀਅਰ, ਸਾਰੇ ਰੰਗਰੇਟਾ ਦਲਾਂ ਦੇ, ਆਲ ਵਰਲਡ ਦੀ ਗੱਲ ਕਰ ਰਹੇ ਹਾਂ ਫੌਜਾਂ ਦੀ, ਉਹਨਾਂ ਦੇ ਸੀਨੀਅਰ ਜਥੇਦਾਰ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਉਹਨਾਂ ਤੋਂ ਵਰਸਾਏ ਹੋਏ ਜਥੇਦਾਰ ਬਾਬਾ ਬਲਕਾਰ ਸਿੰਘ ਜੀ ਸੋਢੀ, ਜਿਨ੍ਹਾਂ ਨੇ ਦਲ ਬਰਾਬਰਤਾ ਕਰਕੇ ਦਿਖਾਈ ਹੈ, ਆਪਣੇ ਆਪ ਨੂੰ ਰੰਗਰੇਟਾ ਅਖਵਾਉਣ ਦਾ ਜੋ ਬੀੜਾ ਚੱਕਿਆ ਸੀ, ਉਹ ਪ੍ਰਣ ਪੂਰਾ ਕੀਤਾ। ਉਸ ਟਾਈਮ ਦੇ ਉੱਤੇ ਭਾਵੇਂ ਬਹੁਤ ਹਨੇਰੀਆਂ ਆਈਆਂ ਤੇ ਬਹੁਤ ਝੱਖੜ ਝੁੱਲੇ, ਉਹ ਦਲ ਚਲਾਉਣ ਦੇ ਵਿੱਚ 50 ਕੇਸ FIRਆਂ ਮੇਰੇ ਤੇ ਦਰਜ ਨੇ, 50 FIRਆਂ। ਸਤਿਗੁਰ ਦੀ ਇਹ ਸੇਵਾ ਤੇ ਸਫਲ ਹੈ ਤੇ ਜੇ ਕੋਈ ਕਰੇ ਚਿੱਤ ਲਾਏ। ਇਹ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਕਰਦਿਆਂ ਕਰਦਿਆਂ 50 ਕੇਸ ਪਾਤੇ, ਕਈ ਸਿੰਘ ਸ਼ਹੀਦ ਮੇਰੇ ਨਾਲ ਕਰਤੇ, ਬਹੁਤ ਕੁਝ ਹੋ ਗਿਆ, ਪਰ ਖਾਲਸਾ ਡੋਲਿਆ ਨਹੀਂ। ਇਹ ਅਡੋਲ ਖਾਲਸਾ ਹੈ। ਇਹ ਬਾਣੀ ਕਦੇ ਬਾਣੇ ਦਾ ਧਾਰਨੀ ਹੈ, ਕਿਸੇ ਅੱਗੇ ਹੱਥ ਅੱਡਦਾ ਨਹੀਂ। ਸਤਿਗੁਰ ਦੇ ਅੱਗੇ ਆਪਣੇ ਭਰਾਵਾਂ ਤੇ ਮਹਾਰਾਜ ਕਿਰਪਾ ਕਰਦਾ, ਉਹਨੇ ਅੱਜ ਤੱਕ ਲੱਜਿਆ ਰੱਖੀ ਐ ਇਸ ਬਿਰਦ ਦੀ।
ਇਹਨਾਂ ਨੂੰ ਐ ਸਾਰੀ ਫੌਜ ਨੂੰ, ਦੂਜਿਆਂ ਨੂੰ ਵੀ ਤੇ 50 ਕੇਸ ਪੈ ਗਏ ਤੇ ਇਹਦੇ ਤਾਂ ਪੈਰਾਂ ਵਿੱਚ ਜੁੱਤੀ ਵੀ ਨਹੀਂ ਹੋਣੀ। ਇਹ ਤੇ 50 ਕੇਸ ਬਣ ਗਏ, ਇਹ ਘਰੋਂ ਬੇਘਰ ਹੋ ਜਾਊਗਾ। ਵੀ ਜਦੋਂ 50 ਕੇਸ ਬਣ ਗਏ ਤੇ ਬੱਚੇ ਰੁਲ ਜਾਣਗੇ। ਸਤਿਗੁਰ ਦੀ, ਤੁਹਾਡੇ ਵੀਰਾਂ ਦੀ ਕਿਰਪਾ ਕਰਕੇ ਅੱਜ ਬੱਚੇ ਵੀ ਸਾਰੇ ਹਰੀ ਕਾਇਮ ਨੇ, ਮਹਾਰਾਜ ਦੀ ਕਿਰਪਾ ਵਾ। ਤੇ ਆਪਣਾ ਤੁਹਾਡਾ ਵੀ ਪਿਆਰ ਬਹੁਤ ਆ, ਪਰ ਇਹ ਜਥੇਬੰਦੀ ਨੂੰ ਰੋਕਣ ਵਾਸਤੇ 2004 ਦੇ ਵਿੱਚ ਵੀ ਉਸ ਟਾਈਮ ਦਾਸ ਨੂੰ ਤੇ ਤਲਬਿਆ ਗਿਆ। ਉਸ ਟਾਈਮ ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਜੀ, ਮੌਜੂਦਾ 96 ਕਰੋੜੀ ਸਨ, ਉਹਨਾਂ ਨੇ ਪੰਜ ਪਿਆਰੇ ਭੇਜ ਕੇ ਦਾਸ ਨੂੰ ਮੰਗਾਇਆ 2004 ਦੇ ਵਿੱਚ। ਜਾ ਕੇ ਜਦੋਂ ਸਬੂਤ ਰੱਖੇ, ਸਭ ਕੁਝ ਦਿਖਾਇਆ ਵੀ ਲਓ ਮਹਾਰਾਜ ਦੇਖੋ, ਇਹਨਾਂ ਨੇ ਜੋ ਫਤਵੇ ਲਾਏ, ਉਹ ਫਤਵਿਆਂ ਦੇ ਵਿੱਚੋਂ ਖਾਲਸੇ ਨੂੰ ਜਿੱਤ ਬਖਸ਼ੀ। ਬਾਬਾ ਜੀ ਨੇ ਸ਼ਾਬਾਸ਼ ਦੇ ਕੇ, ਸਰੋਪਾ ਦੇ ਕੇ, ਮਾਨਤਾ ਦੇ ਕੇ, ਮੈਨੂੰ ਕਹਿੰਦੇ ਜਾ, ਇਹ ਕਹਿੰਦੇ ਇਹ ਨਿਸ਼ਾਨ ਨਹੀਂ ਫੇਰ ਸਕਦਾ, ਇਹ ਲਾਇਸੈਂਸ ਨਹੀਂ ਦੇ ਸਕਦਾ, ਇਹ ਨਹੀਂ ਕਰ ਸਕਦਾ। ਬਹੁਤ ਫਤਵੇ ਲੱਗੇ ਸੀ ਖਾਲਸੇ ਤੇ, ਦਾਸ ਤੇ, ਪਰ ਉਸ ਟਾਈਮ ਦੇ ਉੱਤੇ ਬਾਬਾ ਜੀ ਨੇ ਵੀ ਅਸ਼ੀਰਵਾਦ ਦੇ ਕੇ ਬਾਬਾ ਸੰਤਾ ਸਿੰਘ ਜੀ ਨੇ ਨਵਾਜਿਆ ਵੀ ਜਾ ਬੇਟੇ, ਤੈਨੂੰ ਕੋਈ ਨਹੀਂ ਰੋਕ ਸਕਦਾ। ਤੇ ਇਹ ਬਚਨ ਹੈ ਜਥੇਬੰਦੀਆਂ ਦੇ, ਆਪਾਂ ਸੇਵਾ ਕਰਦਿਆਂ ਕਰਦਿਆਂ 50 ਕੇਸ ਜੇ ਪਵਾਏ ਨੇ ਤੇ ਆਪਾਂ ਕਿਸੇ ਤੇ ਅਹਿਸਾਨ ਨਹੀਂ ਕੀਤਾ, ਆਪਾਂ ਕਿਸੇ ਨੂੰ ਕਿਹਾ ਨਹੀਂ ਵੀ ਮੇਰੇ ਤੇ 50 ਕੇਸ ਤੇ ਮੇਰੀ ਅੱਜ ਮਦਦ ਕਰ। ਫਿਰ ਸ਼ੁਕਰ ਕਰੀਦਾ। ਤੇ ਸਤਿਗੁਰ ਦਾ ਇਸ ਬਾਣੇ ਨੂੰ ਉਹ ਅਫਸਰ ਵੀ ਮੰਨਦੇ ਨੇ ਵੀ ਬਾਬਾ ਤੇਰੇ ਤੇ 50 ਕੇਸ ਹੁੰਦਿਆਂ ਤੂੰ ਅਜੇ ਵੀ ਜਾਣੀ ਕਿ ਗੱਡੀ ਵਧੀਆ ਤੇ ਵਧੀਆ ਬਾਣੇ 'ਚ ਤੇ ਵਧੀਆ ਰਹਿਣੀ ਬਹਿਣੀ ਤੇਰੀ ਅਜੇ ਵੀ ਉਸ ਤਰ੍ਹਾਂ ਹੀ ਆ ਰਾਜੇ ਵਾਲੀ। ਮੈਂ ਸਤਿਗੁਰ ਦਾ ਬਾਣਾ ਲੱਜਿਆ ਵੀ ਉਹ ਰੱਖਦਾ, ਪਰ ਹੋਵੇ ਸਹੀ ਉਹਦਾ ਕੋਈ। ਠੀਕ, ਤੁਸੀਂ ਤਾਂ ਆਪਣਾ ਜ਼ੋਰ ਲਾ ਲਿਆ ਨਾ, ਪਰ ਸਤਿਗੁਰ ਦੀ ਕਿਰਪਾ ਆ 250-300 ਨਿਸ਼ਾਨ ਸਾਹਿਬ ਇਹਨਾਂ ਹੱਥਾਂ ਨਾਲ ਝੁਲਾਇਆ। 250-300 ਜਿਹੜੇ ਅੱਜ ਦਸ਼ਮੇਸ਼ ਤਰਨਾ ਦਲ ਦੀਆਂ ਛਾਉਣੀਆਂ ਤੇ ਵੱਜਦੀਆਂ ਨੇ, ਕੋਈ ਵਿਰਾਸਤ ਵਿੱਚ ਨਹੀਂ ਲੈ ਕੇ ਆਏ। ਤੇ ਖਾਲਸੇ ਦਾ ਜਿੱਥੇ ਮਰਜ਼ੀ ਪੁੱਛ ਲਿਓ, ਉਹਦੇ ਵਿੱਚ ਨਾਂ ਬੋਲੂਗਾ ਤੇ ਵੀ ਹਾਂ ਕਿੱਥੇ ਕਿੱਥੇ ਝੁਲਾਏ ਨੇ। ਜਦੋਂ ਚੰਡੀਗੜ੍ਹ ਤੇ ਜੋ ਮਾਝਾ ਲੈ ਕੇ, ਮਾਲਵਾ ਦੁਆਬਾ ਲੈ ਕੇ ਤੇ ਫਿਰ ਜਿੱਥੇ ਜਿੱਥੇ ਵੀ ਆਇਆ ਤੇ ਖਾਲਸੇ ਨੇ ਕੋਈ ਆਪਣਾ ਕੁਕਰਮ ਨਹੀਂ ਖੱਟਿਆ ਅਜੇ ਤੱਕ ਵੀਰਾਂ ਦੀ ਆਸ਼ੀਰਵਾਦ ਖੱਟੀ ਆ। ਸਹਿਣਾ ਪਿੰਡ ਥਾਣੇ ਦੇ ਮਗਰਲੇ ਬੰਨੇ, ਉੱਥੋਂ ਹੱਡਾ ਰੋੜੀ ਚੁਕਾਈ ਆ ਤੇ ਸਗੋਂ ਗਲਤ ਕਰਤਾ। ਤੇ ਪਿੰਡ ਮੌੜ ਬਰਨਾਲੇ ਦੇ ਵਿੱਚ, ਮੌੜ ਵੱਡੀ, ਜਿਉਣੇ ਮੌੜ ਵਾਲੇ, ਉਸ ਮੌੜ ਦੇ ਵਿੱਚ ਤੇ ਪੰਜਾਬ ਨਾਭਾ ਦੇ ਵਿੱਚ ਉੱਥੇ ਡੇਰਾ ਸੀ, ਤੇ ਡੇਰੇ ਵਿੱਚ ਤੇ ਮਹਾਰਾਜ ਦਾ ਸਰੂਪ ਸੀ, ਉਹਦੇ ਵਿੱਚ ਤੂੜੀ ਭਰੀ ਇੱਕ ਅੰਦਰ ਦੇ ਵਿੱਚ ਤੇ ਮਹਾਰਾਜ ਦਾ ਸਰੂਪ ਕੱਢਿਆ, ਤੇ ਸੋ ਗਲਤ ਸੀ। ਉਹ ਡੇਰੇ ਦਾ ਗੁਰਦੁਆਰਾ ਸਾਹਿਬ ਬਣਾਇਆ। ਅੱਜ ਬੜਾ ਆਲੀਸ਼ਾਨ ਗੁਰਦੁਆਰਾ ਸਾਹਿਬ, ਉਹ ਸੰਗਤਾਂ ਨੂੰ ਸੇਵਾ ਦੇ ਦਿੱਤੀ ਉੱਥੋਂ ਦੀ ਵੀ ਕਰੋ ਭਾਈ ਤੁਸੀਂ।
ਪਰ ਜੇ ਹੁਣ ਇਹ ਬਰਨਾਲਾ ਇਹ ਸ਼ਹਿਰ ਦੇ ਵਿੱਚ ਸਟੇਸ਼ਨ ਦੇ ਨੇੜੇ ਉੱਥੇ ਛਾਉਣੀ ਬਣਾਈ, ਲੋਕ ਸਿੱਖ ਸੰਗਤਾਂ ਵੀ ਉਤਰਦੀਆਂ ਚੜ੍ਹਦੀਆਂ ਰੇਲ ਤੇ ਆਉਣਾ ਜਾਣਾ ਯਾਤਰਾ ਕਰਨੀ ਹੈ ਭਾਈ, ਇੱਥੇ ਬਣਾ ਕੇ ਸੰਗਤਾਂ ਅੱਜ ਵੀ ਨਿਸ਼ਾਨ ਝੁਲਦੇ ਨੇ। ਆਹ ਗੁਰਦੁਆਰਾ ਟੱਕਰਸਰ ਸਾਹਿਬ, ਇਹ ਵੀ ਆਪ ਜੀ ਦੇ ਦੋ ਨਿਸ਼ਾਨ ਝੁਲਦੇ ਆ। ਪਰ ਜੋ ਬਾਬਾ ਬਲਕਾਰ ਸਿੰਘ ਜੀ ਦੇ ਨਿਸ਼ਾਨ ਸਨ, ਜੋ ਹੈੱਡਕੁਆਟਰ ਸੀਗਾ ਇਸ ਦਸ਼ਮੇਸ਼ ਤਰਨਾ ਦਲ ਦਾ, ਜੋ ਹੈੱਡਕੁਆਟਰ, ਜੋ ਜੜ੍ਹਾਂ ਸਨ, ਅੱਜ ਉਹ ਕਿੱਥੇ ਨੇ ਜੀ? ਜਿੱਥੇ ਸੰਸਕਾਰ ਕੀਤਾ ਬਾਬਾ ਬਲਕਾਰ ਸਿੰਘ ਜੀ ਦਾ, ਉਹਨਾਂ ਦਾ ਭੁਜੰਗੀ ਜਥੇਦਾਰ ਕੁਲਵਿੰਦਰ ਸਿੰਘ, ਮੇਰਾ ਵੀਰ ਛੋਟਾ, ਮੇਰਾ ਛੋਟਾ ਵੀਰ ਕੁਲਵਿੰਦਰ ਸਿੰਘ ਜੀ, ਜਿੱਥੇ ਉਹਨਾਂ ਦਾ ਸੰਸਕਾਰ ਕੀਤਾ, ਉਹ ਜਥੇਦਾਰ ਬਾਬਾ ਰਣਜੀਤ ਸਿੰਘ, ਜਿਹਨੇ ਇਹ ਛਾਉਣੀ ਬਣਵਾਉਣ ਦੇ ਵਿੱਚ ਉਹਦੀਆਂ ਦੋ ਕੁੜੀਆਂ ਦਾ ਹਰਨ ਹੋਇਆ, ਉਹ ਦੋ ਕੁੜੀਆਂ ਨੂੰ ਵਾਪਸ ਕਰਵਾਈਆਂ। ਰਣਜੀਤ ਸਿੰਘ ਜੋ ਅੱਖਾਂ ਤੋਂ ਮੁਨਾਕਾ ਸੀ, ਇੱਕ ਬਾਂਹ ਸੀ ਵਿਚਾਰੇ ਦੀ, ਉਸ ਰਣਜੀਤ ਸਿੰਘ ਦੀਆਂ ਕੋਈ ਕੁੜੀਆਂ ਲੈ ਗਿਆ ਕੱਢ ਕੇ, ਉਹ ਵਾਪਸ ਕਰਵਾਈਆਂ ਤੇ ਫਿਰ ਉੱਥੇ ਨਿਸ਼ਾਨ ਸਾਹਿਬ ਉਹਦੀ ਰਾਖੀ ਦੀ ਖਾਤਰ ਚਾੜ੍ਹਿਆ ਸੀ। ਇਹ ਛਾਉਣੀ ਤਾਂ ਬਣੀ ਸੀਗੀ, ਇੱਥੇ ਹਿੱਕ ਦੀਆਂ ਖਾ ਕੇ ਗੋਲੀਆਂ ਆਹਮੋ ਸਾਹਮਣੇ ਚੱਲ ਚੱਲ ਕੇ ਤੇ ਛਾਉਣੀਆਂ ਬਣੀਆਂ। ਪਰ ਅੱਜ ਉਹ ਨਿਸ਼ਾਨ ਸਾਹਿਬ ਉੱਥੇ ਸੰਸਕਾਰ ਕੀਤਾ ਸੀ ਬਾਬਾ ਜੀ ਦਾ, ਉੱਥੇ ਨਿਸ਼ਾਨ ਸਾਹਿਬ ਹੀ ਨਹੀਂ ਹੈਗਾ। ਰਾਖੀ ਕਿਹਨੇ ਕਰਨੀ ਹੈ? ਉਹ ਬਾਗ ਦਾ ਮਾਲੀ ਕੌਣ ਹੈ? ਜੋ ਕਿਹੜੇ ਬਾਗ ਦਾ ਮਾਲੀ ਨੇ ਸਾਂਭਣਾ ਹੈ? ਉਹ ਰੰਗਰੇਟਾ ਦਲ ਦਾ ਨਹੀਂ, ਉਹ ਰੰਗਰੇਟਾ ਫੌਜ ਦਾ ਤੁਹਾਡਾ ਨਹੀਂ, ਉਹ ਤੁਹਾਨੂੰ ਜਾਂ ਤੁਸੀਂ ਉਹਨੂੰ ਪਛਾਣਦੇ ਨਹੀਂ। ਜਾਂ ਬਾਬਾ ਬਲਕਾਰ ਸਿੰਘ ਇੱਕ ਕਹਾਵਤ ਹੀ ਸੀ ਜਾਂ ਕੋਈ ਕਹਾਣੀਆਂ ਸੀ, ਉੱਥੋਂ ਕੌਮ ਨੂੰ ਸੇਧ ਦੇ ਗਿਆ, ਕੌਮ ਨੂੰ ਨਿਸ਼ਾਨੇ ਤੇ ਲਿਆ ਕੇ ਬਰੋਬਰ ਬਹਿਣ ਦਾ ਹੱਕ ਦਵਾ ਗਿਆ। ਉਹ ਨਿਸ਼ਾਨ ਸਾਹਿਬ ਨਿਹੰਗ ਸਿੰਘ ਜਥੇਬੰਦੀਆਂ 'ਚ ਪੰਜਵੇਂ ਨਿਸ਼ਾਨ ਦਾ ਮਾਲਕ ਬਣ ਕੇ ਦਿਖਾਇਆ ਵੀ ਹਾਂ, ਪੰਜਵਾਂ ਨਿਸ਼ਾਨ ਹੈਗਾ। ਉਹ ਪੰਜਵੇਂ ਨਿਸ਼ਾਨ ਦਾ ਮਾਲਕ ਬਣ ਕੇ ਦਿਖਾਇਆ ਤੇ ਉਹਨੇ ਪੰਜਵੀਂ ਤੇ ਦੇਗ ਤੇਗ ਚਲਾ ਕੇ ਦਿਖਾਈ। ਅੱਜ ਉਹਦੇ ਵਾਰਸ, ਅੱਜ ਉਹਦਾ ਨਿਸ਼ਾਨ ਹੀ ਨਹੀਂ ਉੱਥੇ ਹੈਗਾ, ਉਹ ਛਾਉਣੀ ਹੀ ਨਹੀਂ ਉੱਥੇ ਹੈਗੀ, ਉਹ ਗਈ ਕਿੱਧਰ? ਦੁੱਖ ਆਉਂਦਾ ਵੀਰ ਜੀ, ਦਿਲ ਭਰੇ ਪਏ ਨੇ। ਕਿੰਨੀਆਂ ਨਿਸ਼ਾਨ, ਕਿੰਨੀਆਂ ਤੇ ਛਾਉਣੀਆਂ। ਚੰਡੀਗੜ੍ਹ ਦੇ ਵਿੱਚ ਛਾਉਣੀ ਸੀਗੀ, 2.5 ਕਿੱਲੇ ਦੇ ਵਿੱਚ ਤੇ ਨਿਸ਼ਾਨ ਸਾਹਿਬ ਬਣਾਇਆ ਸੀਗਾ। ਤੇ ਗੁਰਦੁਆਰਾ ਟਿੱਬਾ ਸਾਹਿਬ, ਗੁਰਦੁਆਰਾ ਟਿੱਬਾ ਸਾਹਿਬ ਚੰਡੀਗੜ੍ਹ 'ਚ ਵੱਡੀ ਰਾਜਧਾਨੀ, 2 ਕਿੱਲਿਆਂ ਦੇ ਵਿੱਚ, ਟਰੱਕ ਟਰਾਂਸਪੋਰਟ ਦੇ ਵਿੱਚ ਉੱਚਾ ਉੱਚਾ ਥਾਂ ਸਾਰਾ, ਜਿੱਥੇ ਅੱਜ ਰੈਣ ਬਸੇਰਾ ਬਣ ਗਿਆ, ਜਿੱਥੇ ਅੱਜ ਦੀ ਘੜੀ ਰੈਣ ਬਸੇਰਾ ਬੋਲਦਾ ਵੀ ਇੱਥੇ ਰੈਣ ਬਸੇਰਾ, ਟਰੱਕਾਂ ਵਾਲੇ ਤੇ ਹੋਰ ਸਾਰੇ ਉੱਥੇ ਰਹਿ ਸਕਦੇ।
ਇਹ ਛਾਉਣੀਆਂ ਨੇ ਖਾਲਸੇ ਤੋਂ, ਖਾਲਸੇ ਦੇ ਤੋਂ। ਠੀਕ ਹੈ, ਪੰਜਵੇਂ ਨਿਸ਼ਾਨ ਦੇ ਮਾਲਕਾਂ ਨੂੰ ਨਮਸਕਾਰ ਆ ਮਹਾਰਾਜ। ਇਹ ਪੰਜਵਾਂ ਨਿਸ਼ਾਨ ਐ ਨਹੀਂ ਸੀ ਹੈਗਾ, ਇਹ ਪੰਜਵੇਂ ਨਿਸ਼ਾਨ ਨੂੰ ਸਿਰ ਦੇ ਕੇ ਸਿਰਾਂ ਨਾਲ ਕੀਤਾ। ਇਹ ਤਾਂ ਖਰੀਦੇ ਜਾ ਨਹੀਂ ਸਕਦੇ, ਪਰ ਇਹਦਾ ਮੈਨੂੰ ਇਤਿਹਾਸ ਕਈ ਸਿੰਘ ਵੀਰ ਜਿਹੜੇ ਪੁੱਛਦੇ ਨੇ ਵੀ ਇਹਦਾ ਪਿਛੋਕੜ ਕੀ ਹੈ, ਕੀ ਇਤਿਹਾਸ ਹੈ। ਮੈਂ ਗੱਦੀ ਵਾਲੇ ਬਾਬਾ ਵੀਰ ਸਿੰਘ ਤੋਂ ਲੈ ਕੇ ਵੀ ਇਹਦਾ ਪਿਛੋਕੜ ਦੱਸੋ ਕਿਵੇਂ, ਵੀ ਇਹਦਾ ਇਤਿਹਾਸ। ਮੈਂ ਹੱਕ ਬਣਦਾ ਵਿਦਿਆਰਥੀ ਤਾਂ ਦੱਸਣ, ਹੋਰ ਫੌਜਾਂ ਨਹੀਂ ਉਹ ਦੱਸਣ। ਕੋਈ ਗੱਲ ਜੇ ਨਾ ਦੱਸਿਆ ਤਾਂ ਜ਼ਰੂਰ ਲੁੱਕ ਪਾਵਾਂਗੇ। ਤੇ ਇਹਨੇ ਬਚਨ ਕਰਦੇ ਹੋਏ ਵੀਰ ਜੀ ਇਤਿਹਾਸ ਤਾਂ ਦੁੱਖਾਂ ਤੇ ਦਰਦਾਂ ਵੀਰਾਂ ਨਾਲ ਹੀ ਸਾਂਝੇ ਹੁੰਦੇ, ਪਰ ਮੈਂ ਕਦੇ ਕੀਤੇ ਨਹੀਂ, ਕਦੀ ਨਹੀਂ ਕੀਤੇ। ਅੱਜ ਪਤਾ ਨਹੀਂ ਕਿਵੇਂ ਲੋਰ ਚੜ੍ਹ ਗਿਆ। ਚਲੋ, ਅੱਜ ਬਰਸੀ ਉਹਨਾਂ ਦੇ ਦਿਨ ਆ ਉਹਨਾਂ ਦਾ, ਪਰ ਮਾਰ ਕੇ ਰਾਜ ਗੱਦੀਆਂ ਨਹੀਂ ਹੋਏ, ਇਹ ਪਿਆਰ ਨਾਲ ਹੁੰਦੀ ਹੈ। ਵਾਹਿਗੁਰੂ ਮਹਾਰਾਜ ਕਿਰਪਾ ਕਰੇ। ਸਾਰੇ ਵੀਰਾਂ ਨੂੰ ਆਉਣ ਦਾ ਸੱਦਾ ਦਿੰਦੇ ਆ, ਸਾਰੇ ਹਾਜ਼ਰੀਆਂ ਭਰਿਓ। ਵਾਹਿਗੁਰੂ। 26 ਤਰੀਕ, 26 ਮਈ ਦਿਨ ਐਤਵਾਰ ਨੂੰ ਅਸੀਂ ਤੁਹਾਡੀ ਉਡੀਕ ਕਰਾਂਗੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ। ਗੱਜ ਕੇ ਜੈਕਾਰੇ ਬੁਲਾਵੇ, ਫਤਿਹ ਪਾਵੇ, ਬਾਬਾ ਬਲਕਾਰ ਸਿੰਘ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਬਾਬਾ ਮਹਿੰਦਰ ਸਿੰਘ, ਬਾਬਾ ਬਲਕਾਰ ਸਿੰਘ ਸੋਢੀ ਦੇ ਮਨ ਨੂੰ ਭਾਵੇ, ਸੁਣ ਕੇ ਨਜ਼ਰੀ ਨਜ਼ਰ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ। ਕੱਟ ਲੈ, ਕੱਟ ਲੈ।